ਤੁਹਾਡੇ ਵਾਸਤੇ ਲੈ ਕੇ ਆਏ ਆ ਫਾਰਮ ਸੱਠ ਟਰੈਕਟਰ ਆ, ਮਾਲਕ ਆਪਣੇ ਕੋਲ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਵਧੀਆ ਵੀਰੇ।
ਇਹ ਕਿਹੜਾ ਮਾਡਲ ਆ ਜੀ?
ਇਹ ਤੇਰਾਂ ਬਾਈ।
ਦੋ ਹਜ਼ਾਰ ਤੇਰਾਂ ਮਾਡਲ ਆ, ਫਾਰਮ ਸੱਠ, ਨੰਬਰ ਪੰਜਾਬ ਹਨਾ?
ਆਪਾਂ ਲੁਧਿਆਣੇ ਦਾ ਨੰਬਰ ਹੀ ਆ।
ਸਰਕਾਰੀ ਨੰਬਰ ਪਲੇਟਾਂ ਲੱਗੀਆਂ ਵੀਆਂ, ਨੰਬਰ ਪੰਜਾਬ ਆ। ਬਾਈ, ਟਾਇਰਾਂ ਦੀ ਗੱਲ ਕਰੀਏ?
ਟਾਇਰ ਬਾਈ ਨੱਬੇ ਪੈਸੇ ਟਾਇਰ ਚਾਰੇ।
ਚਾਰੇ ਟਾਇਰ?
ਜੀ ਜੀ।
ਚਾਰੇ ਟਾਇਰ ਨੱਬੇ ਪੈਸੇ ਆ, ਨੰਬਰ ਪੰਜਾਬ ਆ, ਲੁਧਿਆਣੇ ਦਾ, ਹੁੱਡ ਹੁੱਡ ਲੱਗੀ ਆ ਹਨਾ ਬਾਈ?
ਜੀ ਜੀ ਜੀ।
ਤੇ ਇੰਜਨ ਗੇਅਰ ਦਾ ਬਾਈ ਕਿਵੇਂ ਆ?
ਓਕੇ ਆ ਵੀਰੇ, ਵਧੀਆ ਵਧੀਆ।
ਅਗਲਾ ਵਾਹ ਕੇ ਲੈ ਜੇ।
ਚੱਕਰ ਹੀ ਨਹੀਂ ਵੀਰੇ ਕੋਈ।
ਠੀਕ ਆ, ਵਾਹ ਕੇ ਲਿਜਾ ਸਕਦੇ ਹੋ। ਸਮਾਨ ਡ- ਫਾਈਬਰ ਵਾਲੀ ਹੁੱਡ ਆਈ ਦਿਓਗੇ?
ਹਾਂ ਹਾਂ, ਡੰਡਾ ਫੱਟੀ ਨਾਲ ਆ ਬਾਈ।
ਡੰਡਾ ਫੱਟੀ, ਫਾਈਬਰ ਵਾਲੀ ਹੁੱਡ, ਸਾਰਾ ਸਮਾਨ ਨਾਲ ਆ। ਟਾਇਰ ਚਾਰੇ ਪਚਾਨਵੇਂ ਪੈਸੇ ਆ, ਸਾਰਾ ਰੀਜਨਲ ਆ, ਬਾਈਆਂ ਵੱਲੋਂ ਫੁੱਲ ਗਾਰੰਟੀ ਆ ਹਨਾ ਬਾਈ?
ਰੀਜਨਲ ਰੀਜਨਲ ਬਾਈ। ਜੀ ਜੀ ਜੀ।
ਵਾਹ ਕੇ ਟਰੈਕਟਰ ਫੇਰ ਤੁਸੀਂ ਲਿਆ ਸਕਦੇ ਹੋ।
ਜੀ ਜੀ ਜੀ।
ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦੀ ਸਵਾ ਚਾਰ ਲੱਖ ਰੁਪਈਆ ਬਾਈ।
ਸਵਾ ਚਾਰ ਲੱਖ, ਜਿਹੜਾ ਕਰਕੇ ਉਹ ਬਾਈ ਵੀਡੀਓ ਸ਼ੇਅਰ।
ਪੂਰਾ ਮਾਨਤਾਨ ਕਰਦੇ ਆ ਬਾਈ।
ਠੀਕ ਆ, ਇਹ ਤੇ ਲੋਨ ਤਾਂ ਹੋ ਜੂ?
ਹਾਂ ਹਾਂ ਬਾਈ, ਬਾਰਾਂ ਮਾਡਲ ਤੋਂ ਉੱਤਰ ਸਾਰਿਆਂ ਤੇ ਹੁੰਦਾ।
ਮਤਲਬ ਤੁਸੀਂ ਕਰਾ ਦਿੰਦੇ ਆ, ਤੁਹਾਡੇ ਕੋਲ ਹੈਗੀ ਆ ਹਨਾ?
ਹਾਂ ਹਾਂ, ਬਾਰਾਂ ਤੋਂ ਹੇਠਾਂ ਨਹੀਂ ਤੇ। ਹਾਂ ਹਾਂ ਹਾਂ।
ਠੀਕ ਆ, ਡਿਮਾਂਡ ਕਿੰਨੀ ਦੱਸੀ ਬਾਈ?
ਸਵਾ ਚਾਰ ਲੱਖ ਬਾਈ।
ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਬਾਈ।
ਉਹਦਾ ਪੂਰਾ ਮਾਨਤਾਨ ਕਰਾਂਗੇ ਬਾਈ।
ਇੰਜਨ ਗੇਅਰ ਭਲਾ ਵਾਹ ਕੇ ਲੈ ਜੇ ਬਾਈ?
ਹਾਂ ਹਾਂ ਬਾਈ, ਚੀਜ਼ ਨਹੀਂ ਬਾਈ ਆਪਣੇ ਕੋਲੇ ਸਾਫ ਸੁਥਰੀ ਹੋਊ, ਪੰਜ ਚਾਰ ਹਜ਼ਾਰ ਮਹਿੰਗੀ ਜ਼ਰੂਰ ਹੋਊ, ਲਾਂਭੇ ਵਾਲਾ ਕੰਮ।
ਕਿਹੜੇ ਠੀਕ ਆ। ਆ ਬਾਈ, ਉਹ ਦੁਖਦੀ ਵੀ ਨਹੀਂ ਵੀ ਚੀਜ਼ ਮਾੜੀ ਹੋਵੇ ਨਾ, ਫਿਰ ਦੁਖਦੇ ਪੈਸੇ ਕੋਈ ਪੰਜ ਚਾਰ ਹਜ਼ਾਰ ਉਦੋਂ ਲੱਗ ਜੇ ਨਾ, ਚੀਜ਼ ਵਧੀਆ ਨਿਕਲ ਜੇ।
ਹਾਂ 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 ਹਾਂ। ਜੀ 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 ਜੀ। ਹਾਂ ਹਾਂ।
ਤੇ ਕਿਹੜੇ ਪਿੰਡ ਖੜਾ ਬਾਈ ਇਹ?
ਇਹ ਡਾਲੇ ਖੜਾ ਬਾਈ।
ਪਿੰਡ ਡਾਲਾ। ਨੰਬਰ ਬੋਲ ਦੀ ਬਾਈ।
ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ।
ਠੀਕ ਹੈ ਜੀ। ਠੀਕ ਆ ਬਾਈ, ਧੰਨਵਾਦ ਜੀ।
ਓਕੇ।